ਸਤਿ ਸ੍ਰੀ ਅਕਾਲ ਜੀ। ਟੀਜੀ ਫਰਨੀਚਰ ਤੇ ਬਹੁਤ ਭਾਰੀ ਸੇਲ ਲੱਗ ਚੁੱਕੀ ਆ ਸੋਫਾ ਕਮ ਬੈੱਡ ਜੀ। ਆਹ ਦੇਖੋ, ਸੋਫਾ ਕਮ ਬੈੱਡ ਤੁਹਾਨੂੰ ਦਿਖਾਵਾਂਗੇ ਜੀ। ਆਹ ਬਣ ਗਿਆ ਜੀ ਆਪਣਾ ਬੈੱਡ ਬਣ ਗਿਆ ਜੀ। ਫਿਰ ਆਹ ਦੇਖੋ ਜੀ, ਇਹ ਬਣ ਗਿਆ ਆਪਣਾ ਸੋਫਾ ਔਰ ਫੁੱਲ ਗਰੰਟੀ ਆ, ਤਿੰਨ ਸਾਲ ਦੀ ਗਰੰਟੀ ਦੇ ਨਾਲ ਆ ਜੀ। ਹੋਲਸੇਲ ਰੇਟ ਆ ਜੀ ਆਪਣਾ ਸੋਫਾ ਕਮ ਬੈੱਡ ਦਾ। ਆਪਾਂ ਤੁਹਾਨੂੰ ਫਿਰ ਇੱਕ ਵਾਰੀ ਦਿਖਾਵਾਂਗੇ ਕਰਕੇ। ਆ ਦੇਖੋ ਜੀ, ਇਹ ਬਣ ਗਿਆ ਬੈੱਡ, ਠੀਕ ਆ ਜੀ, ਤੇ ਇਹ ਬਣ ਗਿਆ ਸੋਫਾ। ਜੇ ਕਿਸੇ ਵੀਰ ਨੇ ਜਿਹਦਾ ਪਾਠ ਪੂਜਾ ਕਰਨਾ ਹੋਵੇ, ਆਪਾਂ ਚੌਂਕੜੀ ਮਾਰ ਕੇ ਬਹਿ ਵੀ ਸਕਦੇ ਆ, ਚੌਂਕੜੀ ਮਾਰ ਕੇ ਬਹਿ ਵੀ ਸਕਦੇ ਆ। ਜਿਹੜਾ ਸਾਡੀ ਵੀਡੀਓ ਸ਼ੇਅਰ ਕਰੇਗਾ, ਸਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਨਾਲ ਅਸੀਂ ਨਾਲ ਇਹਦੇ ਨਾਲ ਸਰਾਣਾ ਗਿਫਟ ਦਵਾਂਗੇ, ਨਾਲ ਅਸੀਂ ਸਰਾਣਾ ਗਿਫਟ ਦਵਾਂਗੇ ਇਹਦੇ ਨਾਲ। ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਔਰ ਲਾਈਕ ਕਰਕੇ ਆਏਗਾ ਔਰ ਸਕਰੀਨਸ਼ਾਟ ਦਿਖਾਏਗਾ ਜੀ, ਅਸੀਂ ਉਹਨੂੰ ਸਰਾਣਾ ਬਿਲਕੁਲ ਫ੍ਰੀ ਨਾਲ ਦਿਆਂਗੇ ਜੀ। ਇੱਕ ਵਾਰ ਟੀਜੀ ਫਰਨੀਚਰ ਤੇ ਜ਼ਰੂਰ ਆਓ ਜੀ।